ਸਰ, ਜਿੰਨਾ ਅਸੀਂ ਸੋਚਿਆ ਸੀ ਨਾ, ਉਦੋਂ ਵੱਧ ਪਾਇਆ ਜੀ।
ਹਾਂਜੀ, ਕੀ ਬਾਤ ਹੈ, ਠੀਕ। ਜੈ ਮਾਤਾ ਦੀ ਦੋਸਤੋ, ਸੁਖਦੇਵ ਵੀਰ ਜੀ ਆਏ ਨੇ ਤਖਤਪੁਰਾ ਤੋਂ ਔਰ ਨਾਲ ਆਏ ਨੇ ਇਹਨਾਂ ਦੇ ਬੇਟਾ ਪ੍ਰਿੰਸ। ਇਹ ਤਖਤਪੁਰਾ ਹੈ ਜੀ ਨਿਹਾਲ ਸਿੰਘ ਤਹਿਸੀਲ ਪੈਂਦੀ ਹੈ ਔਰ ਜ਼ਿਲ੍ਹਾ ਮੋਗਾ ਪੈਂਦਾ। ਸੱਤਰ ਅੱਸੀ ਕਿਲੋਮੀਟਰ ਦੇ ਲਗਭਗ ਆਏ ਨੇ। ਇਹ ਆਏ ਨੇ ਏਸੀ ਲੈਣ। ਦੇਖ ਲਓ ਕਿੰਨੀ ਦੂਰੋਂ ਏਸੀ ਲੈਣ ਆਏ ਨੇ, ਕਹਿੰਦੇ ਕਾਰ 'ਚ ਰੱਖ ਲਿਆਵਾਂਗੇ। ਬਹੁਤ ਧੰਨਵਾਦ ਆ ਪਹਿਲਾਂ ਤਾਂ ਇਹਨਾਂ ਦਾ। ਵੀਰ ਨੂੰ ਆਪਾਂ ਨੇ ਫਿਰ ਗਿਫਟ ਵੀ ਦਿੱਤਾ, ਇਹਨਾਂ ਨੂੰ ਵਧੀਆ ਟਿਫਨ ਦਿੱਤਾ ਇੱਕ, ਕਿ ਬਹੁਤ ਦੂਰੋਂ ਆਏ ਨੇ। ਬਾਕੀ ਜੋ ਮਤਲਬ ਮੈਨੂੰ ਲੱਗਿਆ ਕਿ ਮੈਨੂੰ ਆਇਆ ਰੇਟ ਮੰਗਰ ਪੈਂਦਾ ਏਸੀ, ਮੈਂ ਉਵੇਂ ਹੀ ਦੇਤਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਇੰਨੀ ਦੂਰੋਂ ਜਿਹੜਾ ਬੰਦਾ ਆਂਦਾ ਵਾ, ਫਿਰ ਮਾਣ ਸਨਮਾਨ ਹੋਣਾ ਚਾਹੀਦਾ। ਇਹ ਸੋਚ ਹੋਣੀ ਚਾਹੀਦੀ ਆ ਕਿ ਇੰਨੀ ਦੂਰੋਂ ਆਇਆ ਤਾਂ ਕਿਉਂ ਆਇਆ ਹੈ ਨਾ। ਪਿਆਰ ਅਲੱਗ ਚੀਜ਼ ਆ ਤੇ ਆਪਣੇ ਵੱਲੋਂ ਵੀ ਫਿਰ ਮਾਣ ਸਨਮਾਨ ਹੋਣਾ ਚਾਹੀਦਾ। ਤੇ ਬਾਕੀ ਵੀਰ ਜੀਆਂ ਨੂੰ ਪੁੱਛਾਂਗੇ ਕਿਵੇਂ ਲੱਗਿਆ ਇੱਥੇ ਆ ਕੇ, ਮਤਲਬ ਜਿਵੇਂ ਇਹ ਸੋਚ ਕੇ ਆਏ ਨੇ ਉਹ ਕੰਮ ਪੂਰਾ ਹੋਇਆ ਜਾਂ ਇਹ ਫੇਕ ਹੀ ਐ, ਐਵੇਂ ਹੀ ਗੇੜਾ ਹੀ ਲੱਗ ਗਿਆ ਇਹਨਾਂ ਦਾ। ਹਾਂਜੀ ਵੀਰ ਜੀ।
ਸਰ, ਜਿੰਨਾ ਅਸੀਂ ਸੋਚਿਆ ਸੀ ਨਾ, ਉਦੋਂ ਵੱਧ ਪਾਇਆ ਜੀ।
ਹਾਂਜੀ, ਕੀ ਬਾਤ ਹੈ, ਠੀਕ ਹੈ
ਜਿਹੜਾ ਰੇਟ ਸਰ ਤੁਸੀਂ ਦਿੱਤਾ ਨਾ ਸਾਨੂੰ, ਇਹ ਰੇਟ ਸਾ ਮਿਲ ਨਹੀਂ ਸਕਦਾ ਕਿਤੋਂ ਸਾਨੂੰ।
ਜੀ। ਮੈਂ ਤੁਹਾਨੂੰ ਲੋਇਡ ਦਾ ਹੈਵੀ ਡਿਊਟੀ ਏਸੀ ਦਿੱਤਾ ਔਰ ਫਿਟਿੰਗ ਫ੍ਰੀ ਕਰਵਾ ਰਿਹਾ, ਹੈ ਨਾ?
ਹਾਂਜੀ ਸਰ, ਹਾਂਜੀ ਹਾਂਜੀ ਸਰ, ਬਹੁਤ ਵਧੀਆ ਸਰ, ਬਹੁਤ ਵਧੀਆ ਸਰ।
ਮਤਲਬ ਠੀਕ ਲੱਗਿਆ ਤੁਹਾਨੂੰ? ਹਾਂਜੀ, ਤੁਹਾਨੂੰ ਬੇਟਾ?
ਬਹੁਤ ਵਧੀਆ ਜੀ, ਵਧੀਆ ਕੰਮ ਹੈ ਜੀ।
ਵਧੀਆ, ਵਧੀਆ ਕੰਮ ਹੈ, ਕੋਈ ਦਿੱਕਤ ਪਰੇਸ਼ਾਨੀ?
ਹਾਂਜੀ, ਨਹੀਂ ਕੋਈ ਪਰੇਸ਼ਾਨੀ ਨਹੀਂ ਨਹੀਂ।
ਕੋਈ ਆਉਣ 'ਚ ਦਿੱਕਤ ਪਰੇਸ਼ਾਨੀ? ਰੋਡਾਂ ਤਾਂ ਵਧੀਆ ਹੀ ਨੇ ਜੀ, ਮਤਲਬ ਰੋਡ ਬਹੁਤ ਸਾਫ਼ ਸੁਥਰੀ ਹੈ। ਅਗਰ ਇਹਨਾਂ ਦੇ ਮਤਲਬ ਨਿਹਾਲ ਸਿੰਘ ਵਾਲਾ ਤਹਿਸੀਲ ਦੇ ਬੰਦੇ ਵੀ ਮੇਰੀ ਰੀਲ ਦੇਖਦੇ ਨੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਲੁਧਿਆਣੇ ਵੱਲੋਂ ਆ ਸਕਦੇ ਹੋ। ਲੁਧਿਆਣੇ ਵੱਲੋਂ ਹੀ ਆਏ ਹੋ ਤੁਸੀਂ?
ਨਹੀਂ ਸਰ, ਆਪਾਂ ਰਾਏਕੋਟ ਹੋ ਕੇ ਮਲੇਰਕੋਟਲਾ ਵੀ ਆ ਸਕਦੇ ਹਾਂ, ਲੋਕਲ ਨਹਿਰ ਤੋਂ ਹਾਂ ਇੱਧਰ ਦੀ ਵੀ ਆ ਸਕਦੇ।
ਅੱਛਾ, ਰਾਏਕੋਟ, ਅਹਿਮਦਗੜ੍ਹ ਵੱਲ ਦੀ ਹੋ, ਮਤਲਬ ਰੋਡ ਦੀ ਕੋਈ ਦਿੱਕਤ ਨਹੀਂ ਆਈ।
ਕੋਈ ਦਿੱਕਤ ਨਹੀਂ ਸਰ, ਕੋਈ ਦਿੱਕਤ ਨਹੀਂ।
ਜੈ ਮਾਤਾ ਦੀ, ਜੈ ਮਾਤਾ ਦੀ ਜੀ।